ਬਹੁਤ ਹੀ ਮਜ਼ੇਦਾਰ Veg snacks, ਜਾਂ ਤੁਸੀਂ ਇਹਨੂੰ ਫਿਰ Veg kurkure ਕਹਿ ਲਓ, ਇੰਨੇ ਜ਼ਿਆਦਾ ਵਧੀਆ ਬਣਦੇ ਆ ਕਿ ਬੱਚੇ ਇਹਦੇ ਮੁਰੀਦ ਹੋ ਜਾਣਗੇ। ਤੇ ਅਚਾਨਕ ਆਪਾਂ ਨੂੰ ਅੱਜ ਇਹ ਬਣਾਉਣੇ ਪਏ ਕਿਉਂਕਿ ਸੁਖਮ ਦੀ ਸੀ ਡਿਮਾਂਡ।
ਹਾਂਜੀ।
ਮੈਂ ਕੁਰਕੁਰੇ ਖਾਣੇ ਆ।
ਕੁਰਕੁਰੇ ਤੇਰੇ ਬੰਦ ਹੈ।
ਫਿਰ ਘਰੇ ਤਾਂ ਬਣਾ ਨਹੀਂ ਸਕਦੇ।
ਕਿਉਂ ਨਹੀਂ ਬਣ ਸਕਦੇ? ਉਸ ਤੋਂ ਵੀ ਵਧੀਆ ਬਣਾਵਾਂਗੇ।
ਠੀਕ ਹੈ।
ਦੇਖੀ ਜਾਈ, ਠੀਕ ਹੈ।
ਸਰਦੀ ਹੋ ਜਾਂਦੀ ਹੈ ਤਾਂ ਸਭ ਦੀਆਂ ਮੌਜਾਂ ਹੋ ਜਾਂਦੀਆਂ, ਕਿਉਂਕਿ ਸਭ ਨੇ ਹੀ ਆਪਣੇ ਆਪਣੇ ਕੰਬਲ ਬਿਸਤਰਿਆਂ ਵਿੱਚ ਕਹਿਣਾ ਹੁੰਦਾ ਕਿ ਅਸੀਂ ਇਹ ਖਾਣਾ, ਤੇ ਫਿਰ ਪੈ ਜਾਂਦੀ ਹੈ ਸਾਰੀ ਗੱਲ ਆਪਣੇ ਤੇ। ਤੇ ਆਪਾਂ ਬਣਾਵਾਂਗੇ ਜੀ ਅੱਜ ਬਹੁਤ ਹੀ ਟੇਸਟੀ ਜਿਹੇ ਜਿਹੜੇ ਹੈਗੇ Veg snacks. ਤੇ ਤੁਸੀਂ ਦੇਖੋ, ਇਹਦੇ ਲਈ ਆਪਾਂ ਲਏ ਆ ਸਿਰਫ ਦੋ ਕੱਚੇ ਆਲੂ, ਉਹ ਵੀ ਬਿਲਕੁਲ ਛੋਟੇ ਛੋਟੇ ਆ, ਤੇ ਇੱਕ ਲਈ ਆਪਾਂ ਗਾਜਰ, ਦੋ ਹਰੀਆਂ ਮਿਰਚਾਂ, ਇੱਕ ਸੁੱਕੀ ਲਾਲ ਮਿਰਚ ਤੇ ਥੋੜ੍ਹੇ ਜਿਹੇ ਲਏ ਆਪਾਂ ਫਰੈਸ਼ ਕੱਢੇ ਹੋਏ ਮਟਰ। ਇਹ ਚੀਜ਼ਾਂ ਤੋਂ ਤੁਸੀਂ ਐਨੇ ਟੇਸਟੀ ਸਨੈਕਸ ਬਣਾ ਸਕਦੇ ਹੋ ਕਿ ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਧੋ ਲਿਆ, ਚੰਗੀ ਤਰ੍ਹਾਂ ਛਿੱਲ ਲਿਆ ਤੇ ਫਿਰ ਛੋਟੇ ਛੋਟੇ ਪੀਸਾਂ ਵਿੱਚ ਉਹਨੂੰ ਆਪਾਂ ਕੱਟ ਲੈਣਾ ਹੈਗਾ। ਫਿਰ ਆਪਾਂ ਲੈਣਾ ਜੀ ਇੱਕ ਜੱਗ, ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਬਹੁਤ ਹੀ ਚੰਗੀ ਤਰ੍ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਾਣੀ ਤੇ ਇਹਨੂੰ ਇੱਕ ਦੋ ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਾਂਗੇ ਤੇ ਇਹਦਾ ਇੱਕ ਵਧੀਆ ਜਿਹਾ ਪੇਸਟ ਆਪਾਂ ਤਿਆਰ ਕਰ ਲਾਂਗੇ। ਫੁੱਲ ਵੀਡੀਓ ਨਾਲ ਤੁਸੀਂ ਜੁੜੇ ਰਹੋ, ਕਿਵੇਂ ਕਿਵੇਂ ਬਣਾਉਣੇ ਆ ਤੁਹਾਨੂੰ ਸਾਰਾ ਹੀ ਦੱਸਾਂਗੇ, ਕਿਉਂਕਿ ਬਾਹਰਲੀਆਂ ਚੀਜ਼ਾਂ ਖਾ ਖਾ ਕੇ ਬੱਚੇ ਜਿਹੜੇ ਉਹ ਸਰਦੀ ਵਿੱਚ ਜ਼ਿਆਦਾ ਬਿਮਾਰ ਹੁੰਦੇ ਆ। ਚਾਹੇ ਆਪਾਂ ਘਰ ਵਿੱਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਨੂੰ ਫਰਾਈ ਕਰ ਲਈਏ, ਪਰ ਬਾਹਰ ਨਾਲੋਂ ਬਥੇਰਾ ਹੀ ਚੰਗਾ ਹੁੰਦਾ। ਜਦੋਂ ਹੀ ਆਪਾਂ ਇਹਨੂੰ ਗ੍ਰਾਈਂਡ ਕੀਤਾ ਤਾਂ ਫਿਰ ਇਹਦੇ ਵਿੱਚ ਇੱਕ ਚਮਚ ਆਪਾਂ ਮਿਕਸ ਕੀਤਾ ਜੀ ਅਦਰਕ ਲਸਣ ਦਾ ਪੇਸਟ, ਕਿਉਂਕਿ ਇਹ ਇਹਦੇ ਨਾਲ ਟੇਸਟ ਵੀ ਬੜਾ ਵਧੀਆ ਆਉਂਦਾ ਤੇ ਬਾਕੀ ਜਿਹੜਾ ਬੱਚਿਆਂ ਲਈ ਇਹ ਸਰਦੀ ਵਿੱਚ ਵਧੀਆ ਹੁੰਦਾ, ਵੈਸੇ ਤਾਂ ਉਹ ਅਦਰਕ ਲਸਣ ਖਾਂਦੇ ਨਹੀਂ। ਫਿਰ ਆਪਾਂ ਜੱਗ ਨੂੰ ਬੰਦ ਕੀਤਾ, ਇੱਕ ਮਿੰਟ ਲਈ ਆਪਾਂ ਫੇਰ ਗ੍ਰਾਈਂਡ ਕਰ ਲਾਂਗੇ। ਬਹੁਤ ਹੀ ਵਧੀਆ ਜਿਹਾ ਸੌਫਟ ਜਿਹਾ ਇਹਦਾ ਤੁਸੀਂ ਪੇਸਟ ਤਿਆਰ ਕਰਨਾ। ਇਹਦੇ ਵਿੱਚ ਕੋਈ ਵੀ ਸਬਜ਼ੀ ਦਾ ਮੋਟਾ ਪੀਸ ਬਿਲਕੁਲ ਨਹੀਂ ਬਚਣਾ ਚਾਹੀਦਾ। ਉਸ ਤੋਂ ਬਾਅਦ ਸਾਰੇ ਪੇਸਟ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਉਹ ਤੁਸੀਂ ਕੋਈ ਮਰਜ਼ੀ ਲੈ ਲਿਓ, ਚਾਹੇ ਕੱਚ ਦਾ ਲੈ ਲਿਓ, ਸਟੀਲ ਦਾ ਲੈ ਲਿਓ। ਜੱਗ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਸਾਰੇ ਜੱਗ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਪਰ ਪਾਣੀ ਹੈ ਜਿਹੜਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਘੱਟ ਰੱਖਿਓ, ਕਿਉਂਕਿ ਕਈ ਵਾਰੀ ਫਿਰ ਜ਼ਿਆਦਾ ਪਾਣੀ ਨਾਲ ਇਹ ਜ਼ਿਆਦਾ ਪਤਲਾ ਹੋ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ, ਜਿਨ੍ਹਾਂ ਵਿੱਚ ਪਾਈ ਆਪਾਂ ਕਾਲੀ ਮਿਰਚ, ਕਾਲਾ ਨਮਕ, ਤੇ ਆਪਾਂ ਸਫੇਦ ਸੈਂਧਾ ਨਮਕ, ਥੋੜਾ ਜਿਹਾ ਚਾਟ ਮਸਾਲਾ ਤੇ ਇਹਨਾਂ ਚੀਜ਼ਾਂ ਨੂੰ ਆਪਾਂ ਕਰਾਂਗੇ ਜੀ ਮਿਕਸ। ਆਪਾਂ ਇਹਦੇ ਵਿੱਚ ਲਾਲ ਮਿਰਚ ਨਹੀਂ ਪਾਈ ਹੋਈ, ਕਿਉਂਕਿ ਪਹਿਲੇ ਹੀ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਸੁੱਕੀ ਲਾਲ ਮਿਰਚ ਪਾਈ ਸੀ, ਜਿਹਦੇ ਨਾਲ ਇਹ ਬਥੇਰਾ ਹੀ ਤਿੱਖਾ ਹੋ ਜਾਊਗਾ। ਫਿਰ ਆਪਾਂ ਅੱਧੇ ਕੱਪ ਤੋਂ ਵੀ ਜ਼ਿਆਦਾ ਇਹਦੇ ਵਿੱਚ ਪਾਇਆ ਜੀ ਚਾਵਲਾਂ ਦਾ ਆਟਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਚਮਚ ਮੈਦਾ ਮਿਕਸ ਕਰ ਦਿਓ, ਪਰ ਆਪਾਂ ਉਹ ਨਹੀਂ ਕੀਤਾ ਕਿਉਂਕਿ ਉਹਦੀ ਕੋਈ ਜ਼ਰੂਰਤ ਹੀ ਨਹੀਂ ਪਈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਥੋੜਾ ਜਿਹਾ ਚਾਵਲਾਂ ਦਾ ਆਟਾ ਹੋਰ ਪਾਤਾ, ਕਿਉਂਕਿ ਆਪਾਂ ਨੂੰ ਇਹ ਥੋੜਾ ਜਿਹਾ ਪਤਲਾ ਲੱਗਿਆ। ਉਸ ਤੋਂ ਬਾਅਦ ਜੀ ਆਪਾਂ ਇਸ ਤਰੀਕੇ ਦਾ ਪੇਸਟ ਹੈ ਜਿਹੜਾ ਤੁਸੀਂ ਤਿਆਰ ਕਰ ਲੈਣਾ, ਜਿਹੜਾ ਆਪਣੇ ਆਪ ਹੀ ਦੇਖੋ ਚਮਚੇ ਤੋਂ ਨੀਚੇ ਗਿਰੇ। ਫਿਰ ਆਪਾਂ ਜੀ ਇਹਦੇ ਲਈ ਲਿਆ ਇੱਕ ਛੋਟਾ ਜਿਹਾ ਲਿਫਾਫਾ, ਕੋਈ ਵੀ ਤੁਸੀਂ ਪੋਲੀਥੀਨ ਵਰਤ ਸਕਦੇ ਹੋ, ਤੁਸੀਂ ਚਾਹੋ ਤਾਂ ਇੱਥੇ ਪਲਾਸਟਿਕ ਦੀ ਬੋਟਲ ਵੀ ਯੂਜ਼ ਕਰ ਸਕਦੇ ਹੋ, ਪਰ ਮੇਰੇ ਕੋਲ ਐਟ ਏ ਟਾਈਮ ਉਹ ਨਹੀਂ ਸੀ, ਇਸ ਲਈ ਆਪਾਂ ਇਹ ਛੋਟਾ ਛੋਟਾ ਜਿਹਾ ਸਮਾਨ ਜਿਹੜਾ ਆਪਾਂ ਇਹਦੇ ਵਿੱਚ ਕਈ ਵਾਰੀ ਆਪਾਂ ਸੌਦੇ ਵਾਲੀ ਦੁਕਾਨ ਤੋਂ ਇਲਾਇਚੀਆਂ ਵਗੈਰਾ ਲੈ ਕੇ ਆਉਣੇ ਆ, ਉਹ ਇਹ ਸਿੰਪਲ ਜਿਹੇ ਲਿਫਾਫੇ ਹੁੰਦੇ ਆ, ਉਹ ਜ਼ਿਆਦਾ ਵਧੀਆ ਰਹਿੰਦਾ। ਤੇ ਉਹਦੇ ਵਿੱਚ ਇਹ ਆਪਾਂ ਅੱਧਾ ਜਿਹੜਾ ਆਪਣਾ ਤਿਆਰ ਕੀਤਾ ਹੋਇਆ ਪੇਸਟ ਸੀ ਉਹ ਪਾ ਲਿਆ ਤੇ ਇਹਨੂੰ ਦੋ ਰਬੜਾਂ ਚੜਾ ਕੇ ਚੰਗੀ ਤਰ੍ਹਾਂ ਟਾਈਟ ਕਰ ਦਾਂਗੇ ਉੱਪਰੋਂ, ਤਾਂ ਕਿ ਇਹ ਬਾਹਰ ਬਿਲਕੁਲ ਨਾ ਨਿਕਲੇ। ਬਣਾਉਣਾ ਬਿਲਕੁਲ ਹੀ ਆਸਾਨ ਹੈਗਾ ਤੇ ਜਦੋਂ ਤੁਸੀਂ ਇਹ ਬਣਾਇਆ ਤੇ ਇਹਨੂੰ ਬਣਾਉਣ ਵਿੱਚ ਵੀ ਬੜਾ ਹੀ ਮਜ਼ਾ ਆਉਂਦਾ ਤੇ ਟੇਸਟੀ ਤਾਂ ਇਹਨਾਂ ਨੇ ਹੋਣਾ ਹੀ ਹੋਣਾ, ਕਿਉਂਕਿ ਆਪਾਂ ਇਹ ਸਪੈਸ਼ਲ ਵੈਜੀਟੇਬਲ ਦਾ ਬਣਾਇਆ ਹੋਇਆ। ਉਸ ਤੋਂ ਬਾਅਦ ਜੀ ਇਹਨੂੰ ਹਲਕਾ ਜਿਹਾ ਆਪਾਂ ਇੱਕ ਸਾਈਡ ਤੋਂ ਕੱਟ ਲਾਂਗੇ, ਜ਼ਿਆਦਾ ਤੁਸੀਂ ਮੋਟਾ ਨਾ ਕੱਟਿਓ। ਤੇ ਫਿਰ ਤੁਸੀਂ ਕੋਈ ਵੀ ਕਿਚਨ ਆਇਲ ਨੂੰ ਕਰਿਓ ਚੰਗੀ ਤਰ੍ਹਾਂ ਗਰਮ ਤੇ ਆਪਣੇ ਇਸ ਤਰੀਕੇ ਨਾਲ ਕੁਰਕੁਰੇ ਜਾਂ ਸਨੈਕਸ ਬਣਾਉਣੇ ਤੁਸੀਂ ਕਰ ਦਿਓ ਸ਼ੁਰੂ। ਜਦੋਂ ਹੀ ਤੁਸੀਂ ਇਹਦੇ ਵਿੱਚ ਪਾਓਗੇ ਤਾਂ ਇਹਦਾ ਆਕਾਰ ਹੈ ਜਿਹੜਾ ਆਪਣੇ ਆਪ ਹੀ ਇਹ ਡਿੱਗਦੇ ਜਾਣਗੇ, ਕਾਫੀ ਲੰਬੇ ਲੰਬੇ ਇਹ ਬਣ ਜਾਣਗੇ। ਇੱਕ ਡੇਢ ਮਿੰਟ ਤੱਕ ਤੁਸੀਂ ਇਹਨਾਂ ਨੂੰ ਬਿਲਕੁਲ ਨਹੀਂ ਹਿਲਾਉਣਾ, ਐਸੇ ਤਰ੍ਹਾਂ ਹੀ ਵਿੱਚ ਫਰਾਈ ਹੋਈ ਜਾਣ ਦਿਓ। ਉਸ ਤੋਂ ਬਾਅਦ ਹੀ ਤੁਸੀਂ ਇਹਦੀ ਥੋੜੀ ਜਿਹੀ ਉਲਟ ਪਲਟ ਕਰਿਓ, ਵੈਸੇ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਸਾਰੇ ਹੀ ਤੇਲ ਦੇ ਵਿੱਚ ਜਿਹੜੇ ਹੈਗੇ ਆ ਡਿਪ ਹੋਏ ਹੋਏ ਹੁੰਦੇ ਆ। ਤੇ ਉਸ ਤੋਂ ਬਾਅਦ ਤਿੰਨ ਚਾਰ ਮਿੰਟਾਂ ਬਾਅਦ ਤੁਸੀਂ ਇਹਨਾਂ ਨੂੰ ਬਾਹਰ ਕੱਢ ਲਿਓ, ਪਰ ਜਿਹੜੇ ਇਹ ਹੈਗੇ ਆ ਹਜੇ ਤਿਆਰ ਨਹੀਂ ਹੋਏ। ਨਾਲ ਦੀ ਨਾਲ ਹੀ ਆਪਾਂ ਦੂਸਰੇ ਪਾਤੇ ਸੀ, ਸਾਰੇ ਇਸ ਤਰੀਕੇ ਨਾਲ ਬਣਾ ਕੇ ਆਪਾਂ ਰੱਖ ਲਈ। ਫਿਰ ਤੇਲ ਨੂੰ ਕਰਿਓ ਤੁਸੀਂ ਚੰਗੀ ਤਰ੍ਹਾਂ ਗਰਮ, ਪੰਜ ਛੇ ਮਿੰਟ ਤੱਕ ਤੇਲ ਗਰਮ ਰੱਖਿਓ, ਜਦੋਂ ਤੱਕ ਇਹਦੇ ਵਿੱਚ ਧੂੰਆਂ ਜਿਹਾ ਨਾ ਨਿਕਲਣ ਲੱਗ ਜਾਵੇ। ਫਿਰ ਜਿਹੜੇ ਤੁਹਾਡੇ ਸਾਰੇ ਤਿਆਰ ਕੀਤੇ ਸਨੈਕਸ ਕੁਰਕੁਰੇ ਸੀ ਉਹ ਤੁਸੀਂ ਇੱਕੋ ਵਾਰੀ ਵਿੱਚ ਹੀ ਇਹਦੇ ਵਿੱਚ ਪਾ ਦਿਓ। ਉਸ ਤੋਂ ਬਾਅਦ ਤੀਹ ਤੋਂ ਚਾਲੀ ਸਕਿੰਟਾਂ ਦੇ ਵਿੱਚ ਹੀ ਇਹ ਬਣ ਕੇ ਤਿਆਰ ਹੋ ਜਾਣਗੇ। ਤੇ ਦੇਖਿਓ ਇਹਨਾਂ ਦਾ ਕਲਰ ਵਗੈਰਾ ਬਹੁਤ ਵਧੀਆ ਆਇਆ ਤੇ ਨਾਲੇ ਬਹੁਤ ਜ਼ਿਆਦਾ ਇਹ ਕ੍ਰਿਸਪੀ ਬਣਦੇ ਹੈਗੇ। ਤੇ ਫਿਰ ਇਹਨਾਂ ਨੂੰ ਤੁਸੀਂ ਝਟਪਟ ਹੀ ਸਾਰਿਆਂ ਨੂੰ ਬਾਹਰ ਕੱਢ ਲਿਓ ਤੇ ਇਹਨੂੰ ਤੁਸੀਂ ਦੋ ਤਿੰਨ ਦਿਨ ਤੱਕ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਤੇ ਥੋੜੇ ਜਿਹੇ ਬਿਲਕੁਲ ਸਮਾਨ ਦੇ ਕਿੰਨੇ ਜ਼ਿਆਦਾ ਸਨੈਕਸ ਇਹ ਤਿਆਰ ਹੋ ਗਏ। ਤੁਸੀਂ ਚਾਹੋ ਜਦੋਂ ਮਰਜ਼ੀ ਇਹਨਾਂ ਨੂੰ ਚਾਹ ਨਾਲ ਖਾਓ, ਗ੍ਰੀਨ ਸੌਸ ਲਓ, ਰੈੱਡ ਸੌਸ ਲਓ, ਹਰੇਕ ਤਰੀਕੇ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਜਿਹੜੇ ਆਪਾਂ ਬੱਚਿਆਂ ਨੂੰ ਲਿਆ ਕੇ ਦਿੰਨੇ ਆ ਬਾਹਰੋਂ ਕੁਰਕੁਰੇ, ਉਹਦੇ ਨਾਲੋਂ ਤਾਂ ਇਹ ਕਿਤੇ ਜ਼ਿਆਦਾ ਵਧੇਰੇ ਵਧੀਆ ਹੈਗੀ। ਪੇਜ ਨੂੰ ਫੋਲੋ ਕਰੋ ਤੇ YouTube ਤੇ ਸਬਸਕ੍ਰਾਈਬ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਜਿਹੜੇ ਹੈਗੇ ਆ ਆਪਣੇ ਬੱਚਿਆਂ ਨੂੰ ਇਸ ਤਰੀਕੇ ਦੇ ਸਨੈਕਸ ਜਾਂ ਕੁਰਕੁਰੇ ਘਰ ਦੇ ਵਿੱਚ ਬਣਾ ਕੇ ਦੇਣ, ਕਿਉਂਕਿ ਘਰ ਦੀਆਂ ਚੀਜ਼ਾਂ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਹੁੰਦੀਆਂ। ਤੁਹਾਡਾ ਦਿਲ ਕਰੇ ਤਾਂ ਇਹਨੂੰ ਘਿਓ ਵਿੱਚ ਕੱਢ ਲਿਓ, ਦਿਲ ਕਰੇ ਤੇਲ ਵਿੱਚ ਕੱਢ ਲਿਓ, ਬਹੁਤ ਜ਼ਿਆਦਾ ਟੇਸਟੀ ਬਣਦੇ ਆ।